ਅੱਜ ਅਸੀਂ ਸ਼ਹਿਰ Phillaur ਦੇ ਵਿੱਚ ਜਿਹੜਾ ਆ ਕੈਂਡਲ ਮਾਰਚ ਕਰ ਰਹੇ ਆ। ਉਹ ਜਿਹੜਾ ਮਾਸੂਮ ਬੱਚਾ ਆ ਹੁਸ਼ਿਆਰਪੁਰ ਦੇ ਵਿੱਚ, ਜਿਹੜਾ ਬਹੁਤ ਘਟੀਆ ਤਰੀਕੇ ਨਾਲ ਜਿਹਨੂੰ ਤਸ਼ੱਦਦ ਕਰਕੇ, ਜਿਹਨੂੰ ਮੰਨ ਲਓ ਵੀ ਏਦਾਂ ਦੇ ਕਰਮ ਕਰਕੇ ਮਾਰਿਆ ਗਿਆ, ਉਹਦੇ ਕਰਕੇ ਲੋਕਾਂ ਦੇ ਵਿੱਚ ਰੋਸ ਸੀਗਾ ਕਿ ਮੰਨ ਲਓ ਜਿਹੜਾ ਇੰਨੇ ਮੰਨ ਲਓ ਧੱਕੇਸ਼ਾਹੀ ਕੀਤੀ ਉਹ ਬੱਚੇ ਨਾਲ, ਤੇ ਜਿਹੜੇ ਦੋਸ਼ੀ ਆ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾਵਾਂ ਦਿਵਾਉਣ ਲਈ, ਉਹਨਾਂ ਨੂੰ ਫਾਂਸੀ ਦੀ ਸਜ਼ਾ ਦਿਵਾਉਣ ਦੇ ਲਈ ਜਿਹੜਾ ਕੈਂਡਲ ਮਾਰਚ ਆ ਇੱਕ ਬਲਬ ਦਾ ਕੰਮ ਕਰੂਗਾ, ਜਿਹੜਾ ਪਰਿਵਾਰ ਨੂੰ ਪਤਾ ਲੱਗੂਗਾ ਵੀ ਸਾਡੇ ਲਈ ਕੋਈ ਨਾ ਕੋਈ ਬੋਲਦੇ ਆ। ਪਰ ਇਸ ਕਰਕੇ ਜਿਹੜਾ ਕੈਂਡਲ ਮਾਰਚ ਆ Phillaur ਸ਼ਹਿਰ ਦੇ ਵਿੱਚ ਕਰਦੇ ਆ। ਅਸੀਂ ਮੰਗ ਕਰਦੇ ਆ ਵੀ ਜਿੱਦਾਂ ਅੱਜ ਦੀ ਨਵੀਂ ਘਟਨਾ ਹੋਰ ਇੱਕ ਵਾਪਰ ਗਈ ਜਲੰਧਰ ਦੇ ਵਿੱਚ, ਜਿਹੜਾ ਇੱਕ ਪ੍ਰਵਾਸੀ ਮਜ਼ਦੂਰ ਸੀ, ਛੋਟੇ 5-6 ਸਾਲ ਦੇ ਬੱਚੇ ਨੂੰ ਚੱਕ ਕੇ ਜਾ ਕੇ ਕਮਰੇ 'ਚ ਉਹਨੂੰ ਨਗਨ ਦੇਖਿਆ ਗਿਆ, ਜਿਹਦੇ ਉਹਦੇ ਬੱਚੇ ਦੀ ਮਾਂ ਸੀ, ਦੇਖਿਆ ਗਿਆ, ਉਹਦੇ ਵੀ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ। ਜਿਹੜਾ ਦੋਸ਼ੀ ਆ, ਜਿਹੜੇ ਹੁਸ਼ਿਆਰਪੁਰ ਦੇ ਵਿੱਚ ਬੱਚੇ ਨੂੰ ਮਾਰਿਆ, ਉਹਨੂੰ ਤਾਂ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ। ਮੰਗ ਕਰਦੇ ਆ ਅਸੀਂ, ਬੇਨਤੀ ਕਰਦੇ ਆ ਵੀ ਜਿਹੜੇ ਇੱਦਾਂ ਦੇ ਮਾੜੇ ਅਨਸਰ ਆ, ਉਹਨਾਂ ਨੂੰ ਇੱਥੋਂ ਚੱਲਦਾ ਕੀਤਾ ਜਾਣਾ ਚਾਹੀਦਾ।
ਇਹ ਜਿਹੜਾ ਕੈਂਡਲ ਮਾਰਚ ਹੈ, ਕਿੱਥੇ ਤੱਕ ਕੀਤਾ ਜਾ?
ਇਹ ਅਸੀਂ ਸ਼ਹਿਰ ਦੇ ਵਿੱਚ ਕੱਢਾਂਗੇ, ਇੱਥੋਂ ਤੁਰਾਂਗੇ ਬਾਬਾ ਸਾਹਿਬ ਅੰਬੇਦਕਰ ਦੇ ਚੌਂਕ ਚੋਂ ਤੇ ਵਾਲਮੀਕ ਚੌਂਕ, ਚੌਂਕ ਤੋਂ ਹੁੰਦਾ ਸ਼ਹਿਰ ਦੇ ਵਿੱਚ ਬਾਬਾ ਸਾਹਿਬ ਦੇ ਚੌਂਕ ਦੇ ਵਿੱਚ ਆ ਕੇ ਸਮਾਪਤ ਕਰਾਂਗੇ।
ਸਾਡਾ ਏਕਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਲੋਕ ਇਨਸਾਫ਼ ਮੰਚ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਲੜਦੇ ਲੋਕ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਜਿੰਦਾਬਾਦ। ਲੜਦੇ ਲੋਕ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਹਰਵੀਰ ਦੇ ਕਾਤਲਾਂ ਨੂੰ ਫਾਹੇ ਲਾਓ। ਫਾਹੇ ਲਾਓ, ਫਾਹੇ ਲਾਓ। ਬੱਚਿਆਂ ਤੇ ਔਰਤਾਂ ਦੀ ਸੁਰੱਖਿਆ ਯਕੀਨੀ ਬਣਾਓ। ਯਕੀਨੀ ਬਣਾਓ, ਯਕੀਨੀ ਬਣਾਓ। ਲੜਦੇ ਲੋਕ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਲੋਕ ਇਨਸਾਫ਼ ਮੰਚ ਜਿੰਦਾਬਾਦ।
ਬੱਚਿਆਂ ਔਰਤਾਂ ਦੀ ਸੁਰੱਖਿਆ ਯਕੀਨੀ ਬਣਾਓ। ਯਕੀਨੀ ਬਣਾਓ, ਯਕੀਨੀ ਬਣਾਓ। ਬੱਚਿਆਂ ਔਰਤਾਂ ਦੀ ਸੁਰੱਖਿਆ ਯਕੀਨੀ ਬਣਾਓ। ਯਕੀਨੀ ਬਣਾਓ, ਯਕੀਨੀ ਬਣਾਓ। ਸਾਡਾ ਏਕਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਸਾਡਾ ਏਕਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਲੜਦੇ ਲੋਕ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ। ਹਰਵੀਰ ਦੇ ਕਾਤਲਾਂ ਨੂੰ ਫਾਹੇ ਲਾਓ। ਫਾਹੇ ਲਾਓ, ਫਾਹੇ ਲਾਓ। ਬੱਚਿਆਂ ਦੀ ਸੁਰੱਖਿਆ ਯਕੀਨੀ ਬਣਾਓ।
ਯਕੀਨੀ ਬਣਾਓ, ਯਕੀਨੀ ਬਣਾਓ।
ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ।